ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਆਪਾਂ ਬਈ ਇਹਦੀਆਂ ਖੂਬੀਆਂ ਤਾਂ ਬਹੁਤ ਦੇਖ ਲਈਆਂ ਬਲੇਟਾਂ ਵਾਲੇ ਹੈਪੀ ਸੀਡਰ ਦੀਆਂ। ਇੱਕ ਇਹ 'ਚ ਕਮੀ ਆ, ਜਿਵੇਂ ਇਹ ਮੰਨ ਲਓ ਆਹ ਟਾਇਰ ਨੇ ਜਿਹੜੇ, ਇਹਦੇ ਚੈਨ ਚੜਾਈ ਹੋਈ ਹੈ, ਇਹਦੇ ਤੇ ਬੀ ਬੂ ਪਾਉਂਦਾ ਇਹ ਬੀ ਰੇਹ। ਇੱਕ ਤਾਂ ਇਹਦੇ 'ਚ ਕਮੀ ਇਹ ਆ ਵੀ ਇਹਦੇ ਪੋਰ ਇੱਕ ਹੈ ਸਾਰਾ, ਆਹ ਬਣਿਆ ਬਣਾਇਆ ਕਣਕ ਤੇ ਰੇਹ ਇੱਕ ਪੋਰ 'ਚ ਜਾਂਦੀ ਹੈ ਥੱਲੇ। ਇਹ 'ਚ ਰੇਹ ਜੰਮ ਜਾਂਦੀ ਹੈ ਤਾਂ ਪੋਰ ਭਰਨ ਲੱਗ ਜਾਂਦੇ ਆ ਜਦੋਂ ਉਹ ਤਰੇਲ ਪੈਣ ਲੱਗ ਜੇ। ਦੂਜੀ ਗੱਲ, ਇਹਦੇ ਕੋਈ ਨਿਸ਼ਾਨੀ ਨਹੀਂ ਬੀ ਬੂ ਦੀ, ਬਾ ਅੰਦਾਜ਼ੇ ਨਾਲ ਹੀ ਪਾਉਣਾ ਪੈਂਦਾ। ਨਾ ਇਹਦੇ ਕੋਈ ਐ ਲਿਖਿਆ ਵੀ 1 2 3 ਜੇ ਲਿਖਿਆ ਹੁੰਦਾ ਦੂਜੇ ਹੈਪੀ ਸੀਡਰਾਂ ਦੇ। ਅੰਦਾਜ਼ੇ ਨਾਲ ਹੀ ਰੇਹ ਪਾਉਣੀ ਪੈਂਦੀ ਆ, ਅੰਦਾਜ਼ੇ ਨਾਲ ਹੀ ਬੀ ਪਾਉਣਾ ਪੈਂਦਾ। ਇਹ ਬਹੁਤ ਵੱਡੀ ਘਾਟ ਆ। ਜੇ ਇਹਦੇ ਨਿਸ਼ਾਨੀਆਂ ਲੱਗੀਆਂ ਹੋਣ, ਬੰਦੇ ਨੂੰ ਪਤਾ ਲੱਗ ਜੇ ਵੀ ਆਹ ਇੱਥੇ ਇੰਨਾ ਬੀ ਪਊ, ਇੱਥੇ ਇੰਨਾ ਬੀ ਪਊ, ਬਾ ਅੰਦਾਜ਼ੇ ਨਾਲ ਦੱਬੀ ਫਿਰਦੇ। ਇਹ ਬਹੁਤ ਵੱਡੀ ਘਾਟ ਆ ਇਹ 'ਚ। ਚੱਲ ਟਾਇਰਾਂ ਵਾਲਾ ਵੀ ਕੋਈ ਚੱਕਰ ਨਹੀਂ ਹਨਾ, ਉਹ ਵਧੀਆ ਸਮਾਂ ਪਾਉਣੀ ਵੱਟ ਵੁੱਟ 'ਚ ਵੱਜਦੀ ਆ। ਆਹ ਬਹੁਤ ਵੱਡੀ ਘਾਟ ਆ, ਕੰਪਨੀ ਨੂੰ ਇਹਦੀ ਦੂਰ ਕਰਨੀ ਚਾਹੀਦੀ ਹੈ। ਜੇ ਕੋਈ ਹੋਰ ਬਾਈ ਬਣਾਊਗਾ ਨਾ ਹੈਪੀ ਸੀਡਰ, ਕੋਈ ਵੀ ਮਿਸਤਰੀ, ਆਹ ਜ਼ਰੂਰ ਦੇਖਿਓ ਯਾਰ, ਇਹਦੀ ਮੰਨ ਲਓ ਇਹਦੀ ਗੌਰ ਕਰਿਓ, ਇਹਨੂੰ ਸਹੀ ਕਰਿਓ ਇਹ ਕੰਮ, ਨਿਸ਼ਾਨੀਆਂ ਜ਼ਰੂਰ ਲਾਇਓ ਇਹਦੇ ਤੇ। ਬਾਕੀ ਜਮਾਂ ਓਕੇ ਹੀ ਰਿਪੋਰਟ ਆ ਇਹ, ਹੋਰ ਕੋਈ ਘਾਟ ਨਹੀਂ ਇਹ 'ਚ। ਆਹ ਦੋ ਘਾਟਾਂ ਨੇ।